ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ NoorBoutique_1313 ਤੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਪਿਨਟਕਸ ਵਾਲੀ ਸਲਵਾਰ ਹੈ ਜਿਹੜੀ ਉਹ ਸਟਿਚ ਕਰਨੀ ਦੱਸਾਂਗੇ। ਸਭ ਤੋਂ ਪਹਿਲਾਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਆਪਾਂ ਮੂਹਰੀਆਂ ਦੇ ਜਿਹੜੀ ਬੁਕਰਮ ਆ ਉਹਦੇ ਉੱਪਰ ਜਿਹੜਾ ਸ਼ਰਟ ਨਾਲ ਦਾ ਕੱਪੜਾ ਉਹ ਆਪਾਂ ਅਟੈਚ ਕੀਤਾ। ਇਹ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਨਾਲ ਦਾ ਕਰਨਾ ਜਾਂ ਤੁਸੀਂ ਅਲੱਗ ਤਰੀਕੇ ਦਾ ਕਰਨਾ ਕੱਪੜਾ ਜਾਂ ਸੇਮ ਬੋਟਮ ਨਾਲ ਦਾ ਹੀ ਕਰਨਾ, ਪਰ ਆਪਾਂ ਇਹਦੀ ਡਿਜ਼ਾਈਨਿੰਗ ਕਰਨੀ ਸੀ, ਸੋ ਆਪਾਂ ਕਰ ਰਹੇ ਹਾਂ ਸ਼ਰਟ ਨਾਲ ਦਾ ਕੱਪੜਾ ਥੋੜਾ ਅਟੈਚ ਇਹਦੇ ਨਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਲਵਾਰਾਂ ਕਈ ਤਰੀਕੇ ਨਾਲ ਇਹ ਬਣ ਜਾਂਦੀਆਂ ਨੇ, ਆਪਾਂ ਲੈਸ ਵੀ ਲਗਾ ਲੈਂਦੇ ਹਾਂ ਇਹਦੇ ਵਿੱਚ, ਆਪਾਂ ਪਾਈਪਿੰਗ ਵੀ ਲਗਾ ਲੈਂਦੇ ਹਾਂ, ਪਰ ਆਪਾਂ ਜਸਟ ਸਿੰਪਲ ਪੌਂਚਿਆਂ ਤੇ ਲੈਸ ਲਗਾ ਕੇ ਤੇ ਲੌਂਗ ਪਿੰਟਕਸ ਪਾਉਣ ਜਾ ਰਹੇ ਹਾਂ ਜੀ। ਦੇਖੋ, ਆਪਾਂ ਜਿਹੜੇ 2-2 ਇੰਚ ਦਾ ਨਿਸ਼ਾਨ ਲਗਾ ਕੇ ਜਿਹੜੇ ਆਪਾਂ ਪਿਨਟਕਸ ਵਾਸਤੇ ਨਿਸ਼ਾਨ ਲਗਾਏ ਹੋਏ ਸੀ ਆਪਣੀ ਸਲਵਾਰ ਤੇ, ਤਾਂ ਆਪਾਂ ਇਸ ਤਰੀਕੇ ਨਾਲ ਹੁਣ ਇਹਨਾਂ ਨੂੰ ਪਹਿਲਾਂ ਆਪਾਂ ਆਪਣੀ ਫਿਨਿਸ਼ਿੰਗ ਦੇਣ ਵਾਸਤੇ ਆਪਾਂ ਇਹਨਾਂ ਤੇ ਪ੍ਰੈਸ ਕਰ ਲੈਣੀ ਹੈ ਜੀ, ਕਿਉਂਕਿ ਜਦੋਂ ਆਪਾਂ ਪ੍ਰੈਸ ਕਰ ਲੈਂਦੇ ਹਾਂ ਉਸ ਤੋਂ ਬਾਅਦ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ। ਔਰ ਜਿਵੇਂ ਕਿ ਮੈਂ ਪਹਿਲਾਂ ਦੱਸਦੀ ਹੁੰਦੀ ਹਾਂ ਕਿ ਪ੍ਰੈਸ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਕੱਪੜੇ ਦੀ। ਦੇਖੋ, ਜਿਵੇਂ ਆਪਣਾ ਕੱਲਾ ਕੱਲਾ ਪਿਨਟਕਸ ਆਪਾਂ ਪਾਉਣਾ ਹੈ, ਆਪਾਂ ਇੱਕ ਵਾਰੀ ਉਹਦੀ ਤਹਿ ਬਿਠਾ ਲੈਣੀ ਆ ਐਨ ਬਿਲਕੁਲ ਅੱਛੇ ਤਰੀਕੇ ਦੇ ਨਾਲ ਆਪਾਂ ਉਹਦੀ ਤਹਿ ਬਿਠਾ ਰਹੇ ਹਾਂ ਜੀ। ਇਸ ਤਰੀਕੇ ਨਾਲ ਕੀ ਹੈ ਜੀ, ਆਪਾਂ ਨੂੰ ਪਿਨਟਕਸ ਆਪਣੇ ਟੇਢੇ ਮੇਢੇ ਵੀ ਨਹੀਂ ਪੈਣਗੇ ਔਰ ਪਿਨਟਕਸ ਦੇ ਵਿੱਚ ਫਿਨਿਸ਼ਿੰਗ ਵੀ ਆਏਗੀ ਔਰ ਨਾਲ ਦੀ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਹੈ। ਜਿਵੇਂ ਕਿ ਤੁਹਾਡੇ ਸਾਹਮਣੇ ਹੈ, ਦੇਖੋ ਕਿੰਨੀ ਪ੍ਰੋਪਰ ਫਿਨਿਸ਼ਿੰਗ ਆਈ ਹੈ। ਇਸੇ ਤਰੀਕੇ ਹੀ ਆਪਣੇ ਜਿਹੜੇ ਨੇ ਪਿਨਟਕਸ ਉਹ ਪੈਣਗੇ। ਹੁਣ ਆਪਾਂ ਜਿਹੜੇ ਜਿੱਥੇ ਪ੍ਰੈਸ ਲਗਾਈ ਸੀ ਕੱਲੇ ਕੱਲੇ ਪਿਨਟਕਸ ਦੇ ਉੱਪਰ ਆਪਾਂ ਇੱਕ ਸਿੰਗਲ ਪੈਰ ਪੈਰ ਦੀ ਸੀਨ ਲਗਾਣੀ ਹੈ ਜੀ। ਜਿਹੜੀ ਆਪਣੀ ਸਿਲਾਈ ਹੈ ਉਹ ਸੇਮ ਸਾਰੇ ਪਿਨਟਕਸ ਦੀ ਸੇਮ ਹੋਣੀ ਚਾਹੀਦੀ ਸੀ। ਇਹ ਨਾ ਹੋਵੇ ਕਿ ਕਿਤੇ ਸਿੰਗਲ ਪੈਰ ਦੀ ਆਪਾਂ ਸਿਲਾਈ ਦੇਤੀ ਹੈ, ਕਿਤੇ ਆਪਾਂ ਇਸ ਤੋਂ ਜ਼ਿਆਦਾ ਸਿਲਾਈ ਦੇ ਰਹੇ ਹਾਂ। ਤਾਂ ਇਹ ਚੀਜ਼ ਦਾ ਧਿਆਨ ਰੱਖਿਓ ਜ਼ਰੂਰ ਕਿ ਆਪਣੀ ਜਿਹੜੀ ਸੀਨ ਆ ਉਹ ਸਾਰਿਆਂ ਦੀ ਸਿਮਿਲਰ ਹੋਣੀ ਚਾਹੀਦੀ ਆ। ਜਿੰਨੇ ਵੀ ਆਪਾਂ ਪਿਨਟਕਸ ਪਾ ਰਹੇ ਹਾਂ, ਇਹ ਨਾ ਹੋਵੇ ਕਿ ਕੋਈ ਵੱਡਾ ਜਾਂ ਕੋਈ ਛੋਟਾ। ਅਗਰ ਤੁਸੀਂ ਇੱਥੇ ਲੈਸ ਲਗਾਉਣਾ ਚਾਹੁੰਦੇ ਹੋ ਤਾਂ ਉਹ ਆਪਾਂ ਕਿਸੇ ਹੋਰ ਸਲਵਾਰ ਦੇ ਉੱਪਰ ਤੁਹਾਨੂੰ ਲੈਸ ਲਗਾਉਣੀ ਵੀ ਦੱਸਾਂਗੇ, ਇਹਦੇ ਵਿੱਚ ਪਾਈਪਿੰਗ ਲਗਾਉਣੀ ਵੀ ਦੱਸਾਂਗੇ ਕਿ ਕਿਵੇਂ ਆਪਾਂ ਦੱਬ ਕੇ ਇਹਦੇ ਵਿੱਚ ਲੈਸ ਲਗਾਉਣੀ ਆ। ਔਰ ਇਸ ਤੋਂ ਇਲਾਵਾ ਅਗਰ ਤੁਸੀਂ ਇਸ ਦੇ ਹਾਫ ਕੁੰਦਿਆਂ ਦੇ ਹਾਫ ਵਿੱਚ ਸਲਵਾਰ ਦੇ ਤੁਸੀਂ ਪਿਨਟਕਸ ਪਾਉਣਾ ਚਾਹੁੰਦੇ ਹੋ ਤਾਂ ਹਾਫ ਵੀ ਪੈ ਜਾਣਗੇ।
ਹਾਂਜੀ, ਦੇਖੋ ਬਿਲਕੁਲ ਤੁਸੀਂ ਸਿੱਧਾ ਦੇਖ ਰਹੇ ਹੋ ਕਿ ਨਾ ਬਿਲਕੁਲ ਪੈਰ ਪੈਰ ਦੀ ਸੀਣੀ ਲੱਗ ਰਹੀ ਹੈ ਪਿਨਟਕਸ ਦੇ ਉੱਪਰ। ਹਾਂਜੀ, ਇਹ ਆਪਣੇ ਪਿਨਟਕਸ ਬਣ ਕੇ ਰੈਡੀ ਨੇ। ਹੁਣ ਆਪਾਂ ਇਹਦੇ ਉੱਪਰ ਜਿਵੇਂ ਜਿਹੜਾ ਕਿ ਆਪਾਂ ਕੱਪੜਾ ਆਪਾਂ ਮੋਰੀਆਂ ਦਾ ਲਗਾਇਆ ਹੋਇਆ ਸੀ, ਬੁਕਰਮ ਲਗਾਈ ਸੀ ਅਲੱਗ ਤੋਂ ਕੱਪੜੇ ਤੇ, ਉਹ ਆਪਾਂ ਸਿਰਫ ਇੱਕ ਇੱਕ ਇੰਚ ਆ ਜਿਹੜਾ ਉਹ ਨੀਚੇ ਡਾਊਨ ਛੱਡ ਕੇ ਉਸ ਤੋਂ ਬਾਅਦ ਜਿਹੜੇ ਆਪਣੀ ਸਲਵਾਰ ਦਾ ਉੱਪਰਲਾ ਕੱਪੜਾ ਉਹਨੂੰ ਉਹਦੇ ਉੱਪਰ ਅਟੈਚ ਕਰ ਦੇਣਾ, ਅਗਰ ਤੁਸੀਂ ਡਿਜ਼ਾਈਨ ਪਾਉਣਾ ਚਾਹੁੰਦੇ ਹੋ ਕਿਸੇ ਤਰ੍ਹਾਂ ਦਾ ਵੀ। ਇਹਦੇ ਵਿੱਚ ਤੁਸੀਂ ਅਗਰ ਚਾਹੋ ਤਾਂ ਆਪਣੇ ਪੌਂਚਿਆਂ ਦੀ ਮੋਰੀ ਭਰ ਵੀ ਸਕਦੇ ਹੋ, ਪਰ ਆਪਾਂ ਜੀ ਪਿਨਟਕਸ ਪਾਏ ਹੋਏ ਸੀ, ਇੰਨੀ ਖਾਸ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਕਸਟਮਰ ਦੇ ਅਕੋਰਡਿੰਗ ਆਪਾਂ ਜੋ ਵੀ ਚੀਜ਼ ਕਸਟਮਰ ਆਪਾਂ ਨੂੰ ਕਹੇਗਾ, ਆਪਾਂ ਉਸੇ ਅਕੋਰਡਿੰਗ ਹੀ ਬਣਾਉਂਦੇ ਹਾਂ।
ਦੂਸਰੀਆਂ ਸਲਵਾਰਾਂ ਤੇ ਜਿਵੇਂ ਕਿ ਆਪਾਂ ਉੱਪਰ ਰੱਖ ਕੇ ਅੰਦਰ ਦੀ ਫੋਲਡ ਕਰਦੇ ਹਾਂ, ਜਿਹੜਾ ਪੌਂਚਿਆਂ ਦਾ ਕੱਪੜਾ ਹੁੰਦਾ, ਪਰ ਇੱਥੇ ਕੀ ਹੈ, ਆਪਾਂ ਡਾਇਰੈਕਟ ਪਹਿਲਾਂ ਹੀ ਰੈਡੀ ਕੀਤਾ ਹੋਇਆ ਜੀ ਕੱਪੜਾ, ਸਿਰਫ ਸਲਵਾਰ ਦੇ ਕੱਪੜੇ ਨੂੰ ਉੱਪਰ ਰੱਖ ਕੇ ਆਪਾਂ ਅਟੈਚ ਕਰ ਦੇਣਾ ਡਿਜ਼ਾਈਨਿੰਗ ਦੇ ਅਕੋਰਡਿੰਗ। ਆਪਣਾ ਜਿਹੜਾ ਨੀਚੇ ਕੱਪੜਾ ਰਹਿਣਾ ਉਹ ਬਿਲਕੁਲ ਸਿਮਿਲਰ ਰਹਿਣਾ ਚਾਹੀਦਾ ਜੀ ਦੋਨਾਂ ਦਾ। ਹੁਣ ਇਸ ਤੋਂ ਬਾਅਦ ਆਪਾਂ ਲਗਾਵਾਂਗੇ ਲੈਸ, ਜਿਹੜੀ ਕਿ ਆਪਾਂ ਸ਼ਰਟ ਦੇ ਉੱਪਰ ਵੀ ਲਗਾਉਣੀ ਹੈ। ਹੁਣ ਆਪਾਂ ਦੂਸਰੇ ਪੌਂਚੇ ਤੇ ਵੀ ਲਗਾਵਾਂਗੇ ਇੱਦਾਂ ਹੀ। ਇਸ ਤੋਂ ਬਾਅਦ ਦੋਸਤੋ, ਜਿਹੜੀ ਹੁਣ ਮੈਂ ਇਹ ਸੀਨ ਲਗਾਉਣ ਜਾ ਰਹੀ ਹਾਂ, ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅਗਰ ਤੁਸੀਂ ਲੈਸ ਲਗਾਉਣ ਤੋਂ ਪਹਿਲਾਂ ਲਗਾ ਲਓਗੇ ਤਾਂ ਇਹ ਅੱਛੇ ਤਰੀਕੇ ਨਾਲ ਲੱਗੇਗੀ, ਕਿਉਂਕਿ ਕਈ ਵਾਰੀ ਆਪਣੀ ਲੈਸ ਜਿਹੜੀ ਆ ਉਹ ਥੋੜ੍ਹੀ ਮੋਟੀ ਹੁੰਦੀ ਆ ਜਾਂ ਚੌੜੀ ਹੁੰਦੀ ਹੈ, ਤਾਂ ਆਪਾਂ ਨੂੰ ਜਿਹੜਾ ਮਸ਼ੀਨ ਦਾ ਪੈਰ ਆ ਉਹ ਚਲਾਉਣ 'ਚ ਥੋੜ੍ਹੀ ਦਿੱਕਤ ਆਉਂਦੀ ਆ। ਥੋੜ੍ਹੀ ਜਿਹੀ ਮੈਨੂੰ ਇੱਥੇ ਬਾਈ ਮਿਸਟੇਕ ਮੈਂ ਲੈਸ ਪਹਿਲਾਂ ਲਾ ਬੈਠੀ ਹਾਂ ਔਰ ਸੀਨ ਲਗਾਉਣ 'ਚ ਹੁਣ ਆਪਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਲੱਗ ਤਾਂ ਜਾਏਗੀ, ਬਟ ਫਿਰ ਉਹਦੇ ਲਈ ਆਪਾਂ ਨੂੰ ਸਿੰਗਲ ਪੈਰ ਯੂਜ਼ ਕਰਨਾ ਪਏਗਾ। ਇਹ ਦੇਖੋ, ਆਪਣੀ ਜਿਹੜੀ ਮੂਹਰੀ ਆ, ਪਿਨਟਕਸ ਨੇ, ਉਹ ਰੈਡੀ ਹੋਏ ਨੇ ਔਰ ਇੱਥੇ ਆਪਾਂ ਕਸਟਮਰ ਦੇ ਅਕੋਰਡਿੰਗ ਇਹਨਾਂ ਦੀ ਬਣਾਉਣੀ ਸੀ ਫਰਸ਼ੀ ਸਲਵਾਰ। ਤੇ ਹੁਣ ਆਪਾਂ ਜੋੜਾਂਗੇ ਆਸਨ। ਆਸਨ ਜਿਵੇਂ ਕਿ ਆਪਾਂ ਪਹਿਲਾਂ ਵੀ ਸਟੂਡੈਂਟਸ ਨੂੰ ਦੱਸ ਰਹੇ ਹਾਂ ਕਿ ਆਸਨ ਨੋਰਮਲ ਸੀਨ ਲਗਾ ਕੇ ਬਾਅਦ 'ਚ ਆਪਾਂ ਦੱਬਵੀਂ ਸੀਨ ਦੇਣੀ ਹੈ ਜੀ, ਕਿਉਂਕਿ ਫਿਰ ਇਸ ਚੀਜ਼ ਤੇ ਇੰਟਰਲੋਕ ਕਰਨ ਦੀ ਜ਼ਰੂਰਤ ਨਹੀਂ ਪਏਗੀ ਆਪਾਂ ਨੂੰ।
ਦੱਬਵੀਂ ਸੀਨ ਹਮੇਸ਼ਾ ਕੱਪੜੇ ਨੂੰ ਫੋਲਡ ਕਰਕੇ ਹੀ ਦਿਆ ਕਰੋ ਜੀ, ਕਿਉਂਕਿ ਅਗਰ ਆਪਾਂ ਐਵੇਂ ਸਿੱਧਾ ਹੀ ਦੇ ਦਿੰਦੇ ਹਾਂ ਤਾਂ ਉਸ ਚੀਜ਼ ਦਾ ਕੋਈ ਫਾਇਦਾ ਨਹੀਂ, ਕਿਉਂਕਿ ਧਾਗੇ ਫਿਰ ਨਿਕਲਦੇ ਰਹਿੰਦੇ ਨੇ। ਦੱਬਵੀਂ ਸੀਨ ਵੀ ਹਮੇਸ਼ਾ ਸਿੰਗਲ ਪੈਰ ਦਾ ਮਾਰਜਨ ਛੱਡ ਕੇ ਹੀ ਲਗਾਇਆ ਕਰੋ। ਇਸ ਤੋਂ ਬਾਅਦ ਜਿਹੜੀ ਆਪਾਂ ਨਾਲੀ ਦੀ ਸੀਨ ਦੇਵਾਂਗੇ। ਆਪਾਂ ਨੇ ਜਿਹੜੀ ਫਰਸ਼ੀ ਸਲਵਾਰ ਦੀ ਆਪਾਂ ਜਿੰਨੀ ਵੀ ਮੰਨ ਲਓ ਨਾਰਮਲ ਸਲਵਾਰ ਆ ਜਾਂ ਫਰਸ਼ੀ ਸਲਵਾਰ ਆ, ਜਿੰਨੀ ਵੀ ਆਪਾਂ ਮੂਹਰੀ ਰੱਖਣੀ ਚਾਹੁੰਦੇ ਆ ਜੀ, ਉਸੇ ਹਿਸਾਬ ਨਾਲ ਆਪਾਂ ਇਹਦੀ ਮੂਹਰੀ ਰੱਖਾਂਗੇ। ਤੇ ਪੌਂਚਿਆਂ ਦੇ ਉੱਪਰ ਆਪਾਂ ਡਬਲ ਸੀਨ ਦੇਵਾਂਗੇ, ਕਿਉਂਕਿ ਅਕਸਰ ਹੀ ਆਪਣੀ ਹੀਲਸ ਜਾਂ ਹੋਰ ਕਿਸੇ ਤਰੀਕੇ ਨਾਲ ਉਹ ਅੜ ਕੇ ਜਿਹੜੀ ਹੈ ਕਿ ਆਪਣੀ ਮੂਹਰੀ ਦੀ ਸੀਨ ਉਧੜ ਜਾਂਦੀ ਹੈ। ਮੋਸਟਲੀ ਫਰਸ਼ੀ ਸਲਵਾਰ ਦੀ ਤਾਂ ਉਧੜੂਗੀ, ਕਿਉਂਕਿ ਜੀ ਇਹਦੀ ਜਿਹੜੀ ਮੂਹਰੀ ਆ ਲੋੜ ਤੋਂ ਵੱਧ ਖੁੱਲ੍ਹੀ ਹੁੰਦੀ ਹੈ। ਹੁਣ ਆਪਾਂ ਸੇਮ ਜਿੰਨਾ ਆਪਾਂ ਪਹਿਲੀ ਮੋਰੀ ਦੇ ਸੀਨ ਦਾ ਮਾਰਜਨ ਛੱਡਿਆ ਜੀ, ਸੇਮ ਓਨਾ ਹੀ ਆਪਾਂ ਦੂਸਰੀ ਮੋਰੀ ਦੇ ਮਾਰਜਨ ਤੇ ਨਿਸ਼ਾਨ ਲਗਾ ਲਾਂਗੇ। ਫਿਨਿਸ਼ਿੰਗ ਕੱਪੜੇ ਦੇ ਉੱਪਰ ਨਾਲ ਦੀ ਨਾਲ ਦਿੰਦੇ ਰਹੋਗੇ ਤਾਂ ਬਹੁਤ ਵਧੀਆ ਰਹੇਗਾ। ਇੱਥੇ ਆਪਾਂ ਨੂੰ ਥੋੜ੍ਹਾ ਜਿਹਾ ਹਲਕਾ ਸੀਨ ਦੇ ਵਿੱਚ ਦਿੱਕਤ ਆਈ ਸੀ ਜੀ। ਮੈਨੂੰ ਲੱਗਦਾ ਜੀ ਆਪਣੀ ਫਿਰਕੀ ਖਤਮ ਹੋ ਗਈ ਆ। ਹਾਂਜੀ, ਇਹ ਦੇਖੋ, ਬਹੁਤ ਹੀ ਪਿਆਰੀ ਚੀਜ਼ ਲੱਗਦੀ ਪਈ ਹੈ। ਹੁਣ ਆਪਾਂ ਬਣਾਵਾਂਗੇ ਜੀ ਇਸ ਤੋਂ ਬਾਅਦ ਇਹਦੀ ਬੈਲਟ। ਉਸੇ ਤਰੀਕੇ ਨਾਲ ਹੀ ਆਪਾਂ ਬੈਲਟ ਦੀ ਸੀਨ ਲਗਾਵਾਂਗੇ ਔਰ ਜਿੱਥੇ ਤੁਹਾਨੂੰ ਨਿਸ਼ਾਨ ਦੱਸਿਆ ਸੀ ਜੀ, ਆਪਾਂ 4 ਇੰਚ ਦੀ ਬੈਲਟ ਲੈਣੀ ਹੈ ਔਰ 4.5 ਤੇ ਮਾਰਕ ਕੀਤਾ ਸੀ। ਉਹ ਇਸ ਲਈ ਕਿਉਂਕਿ ਆਪਾਂ ਜਿਹੜੀਆਂ ਚੋਣਾਂ ਪਾਉਣੀਆਂ ਨੇ, ਸਲਵਾਰ ਦੇ ਨਾਲ ਅਟੈਚ ਕਰਨੀ ਹੈ ਬੈਲਟ, ਉਸ ਚੀਜ਼ ਦੇ ਵਿੱਚ ਇਹ ਆਪਣਾ ਮਾਰਜਨ ਜਾਏਗਾ। ਸੇਮ ਆਪਾਂ ਆਸਣ ਦੀ ਤਰ੍ਹਾਂ ਹੀ ਇਸ ਬੈਲਟ ਦੀਆਂ ਜਿਹੜੀਆਂ ਖੁੱਲ੍ਹੀਆਂ ਸੀਨਾਂ ਨੇ ਉਹਨਾਂ ਨੂੰ ਅੰਡਰਗਰਾਊਂਡ ਦੱਬਾਂਗੇ।
ਜਿਹੜੀ ਆਪਾਂ ਨੇਫੇ ਦੀ ਆ ਚਿੜੀ ਬਣਾਉਂਦੇ ਆ ਜੀ, ਇਹ ਕਈ ਤਰੀਕਿਆਂ ਨਾਲ ਵੀ ਬਣ ਜਾਂਦੀ ਹੈ। ਕੋਈ ਤਾਂ ਸਿੱਧੀ ਬਣਾ ਲੈਂਦੇ ਨੇ, ਕੋਈ ਥੋੜ੍ਹੀ ਜਿਹੀ ਰੇਬ ਕਰ ਦਿੰਦੇ ਨੇ ਜੀ ਸਾਈਡ ਤੋਂ। ਇਹ ਵੇਖੋ, ਆਪਣੀ ਜਿਹੜੀ ਬੈਲਟ ਸੀ ਉਹ 22 ਸੀ। ਕੋਈ ਇਸ ਤਰ੍ਹਾਂ ਸਿੱਧੀ ਬਣਾਉਂਦੇ ਨੇ ਜੀ ਆਪਣੀ ਚਿੜੀ, ਕੋਈ ਥੋੜ੍ਹੀ ਜਿਹੀ ਇਸ ਤੋਂ ਟੇਢ 'ਚ ਸੀਨ ਲਗਾ ਕੇ ਇਸ ਤਰੀਕੇ ਨਾਲ ਬਣਾ ਲੈਂਦੇ ਨੇ। ਇੱਥੇ ਆਪਾਂ ਸੀਨ ਡਬਲ ਕਰਾਂਗੇ। ਹਾਂਜੀ, ਇਹ 4.5 ਇੰਚ ਜਿਹੜਾ ਮਾਰਜਨ ਆਪਾਂ ਨੀਚੇ ਛੱਡ ਕੇ ਉਸ ਤੋਂ ਬਾਅਦ ਆ ਜਿੰਨਾ ਵੀ ਕੱਪੜਾ ਆਪਾਂ ਆਪਣਾ ਨੇਫੇ 'ਚ ਖਪਾ ਲਾਂਗੇ। ਇਹ ਆਪਣੀ ਬੈਲਟ ਰੈਡੀ ਹੋ ਗਈ ਹੈ ਜੀ। ਹਾਂ ਦੇਖੋ, 22 ਇੰਚ ਦੀ ਆਪਣੀ ਬੈਲਟ ਆ। ਹੁਣ ਆਪਾਂ ਬੈਲਟ ਨੂੰ ਡਬਲ ਕਰ ਲਾਂਗੇ ਜੀ ਔਰ ਨੇਫੇ ਵਾਲੀ ਸਾਈਡ ਤੋਂ ਬੈਲਟ ਦੇ ਕੱਟ ਤੱਕ ਜਿਹੜਾ ਕਿ ਆਪਾਂ ਹਾਫ ਲੈ ਲਾਂਗੇ। ਉਹ ਕੀ ਹੁੰਦੀ ਹੈ ਜੀ, ਆਪਣੀ ਸੈਂਟਰ ਵਾਲੀ ਸੀਨ ਹੁੰਦੀ ਹੈ ਜਿਹੜੀ ਆਪਾਂ ਪ੍ਰੈਸ ਵਾਲੀ ਸੀਨ ਕਰਦੇ ਹਾਂ ਸਲਵਾਰ ਦੀ। ਸਭ ਤੋਂ ਪਹਿਲਾਂ ਆਪਾਂ ਬੈਕ ਸਾਈਡ ਵਾਲੇ ਦੋ ਪਲੇਟ ਪਾ ਲਾਂਗੇ। ਇਹ ਤੁਹਾਡੀ ਮਰਜ਼ੀ ਹੈ ਜੀ, ਅਗਰ ਤੁਸੀਂ ਬੈਲਟ ਨੂੰ ਨਾਲ ਅਟੈਚ ਕਰਕੇ ਚੋਣਾਂ ਪਾਉਣੀਆਂ ਚਾਹੁੰਦੇ ਹੋ ਤਾਂ ਇਹ ਤੁਹਾਡੇ ਤੇ ਡਿਪੈਂਡ ਆ ਤੁਹਾਨੂੰ ਕਿੱਦਾਂ ਆਸਾਨ ਲੱਗਦਾ ਹੈ। ਪਰ ਆਪਾਂ ਹਮੇਸ਼ਾ ਬੈਲਟ ਦੇ ਹਿਸਾਬ ਨਾਲ ਮਿਣਤੀ ਕਰਕੇ ਪਹਿਲਾਂ ਆਪਾਂ ਸਲਵਾਰ ਤੇ ਚੋਣਾਂ ਪਾ ਲੈਂਦੇ ਨੇ, ਫਿਰ ਆਪਾਂ ਜਿਹੜੀ ਹੈ ਕਿ ਬੈਲਟ ਅਟੈਚ ਕਰਦੇ ਹਾਂ। ਆਪਣਾ ਮੇਜ਼ਰਮੈਂਟ ਦੀ ਆਪਾਂ ਨੂੰ ਇੱਥੇ ਲੋੜ ਨਹੀਂ ਪੈਂਦੀ ਜੀ, ਤਕਰੀਬਨ 8 ਕੁ ਇੰਚ ਤੇ ਚੋਣਾਂ ਪੈ ਜਾਂਦੀਆਂ ਨੇ 20 22 ਬੈਲਟ ਵਾਲਿਆਂ ਦੀਆਂ। ਇਸ ਸਲਵਾਰ ਤੇ ਆਪਾਂ ਇੱਕ ਚੋਣ ਦੇ ਵਿੱਚ ਹੀ ਸਾਰੀਆਂ ਚੋਣਾਂ ਵੀ ਲੈ ਸਕਦੇ ਹਾਂ ਜੀ, ਅਲੱਗ-ਅਲੱਗ ਚੋਣਾਂ ਵੀ ਪਾ ਸਕਦੇ ਹਾਂ ਜਿਵੇਂ ਆਪਾਂ ਨੋਰਮਲ ਸਲਵਾਰ ਦੇ ਪਾਉਂਦੇ ਹਾਂ। ਇਹ ਆਪਣੀ ਮਰਜ਼ੀ ਹੈ ਜੀ। ਪਰ ਜਿਹੜੀ ਪ੍ਰੈਸ ਵਾਲੀ ਸੀਨ ਹੈ ਜੀ, ਖਾਸ ਤੌਰ ਤੇ ਇਹਦੇ ਵਿੱਚ ਉਸ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ, ਕਿਉਂਕਿ ਅਗਰ ਉਹ ਚੋਣ ਆਪਣੀ ਸਹੀ ਨਹੀਂ ਪੈਂਦੀ ਤਾਂ ਆਪਣੀ ਜਿਹੜੀ ਸਲਵਾਰ ਆ ਉਹ ਜਾਂ ਤਾਂ ਸਾਈਡ ਨੂੰ ਘੁੰਮਦੀ ਆ ਜਾਂ ਫਿਰ ਡਿੱਗਵੀਂ ਸਲਵਾਰ ਬਣ ਜਾਂਦੀ ਹੈ ਜੀ।
ਇਸੇ ਤਰੀਕੇ ਨਾਲ ਹੁਣ ਆਪਾਂ ਦੂਸਰੀ ਸਾਈਡ ਚੋਣਾ ਪਾਵਾਂਗੇ ਜੀ। ਹਾਂਜੀ, ਆਪਣੀਆਂ ਚੋਣਾਂ ਪੈ ਕੇ ਰੈਡੀ ਨੇ ਜੀ। ਹੁਣ ਆਪਾਂ ਆਪਣੀ ਜਿਹੜੀ ਬੈਲਟ ਆ ਉਹ ਅਟੈਚ ਕਰਾਂਗੇ ਇਹਦੇ ਨਾਲ। ਇੱਧਰੋਂ ਆਪਾਂ ਦੇਖ ਲੈਣਾ ਜੀ ਕਿ ਆਪਣੀ ਵੀ ਬੈਲਟ ਜਿਹੜੀ ਹੈ ਸਹੀ ਆ ਰਹੀ ਹੈ ਸਲਵਾਰ ਦੇ ਨਾਲ। ਕਈ ਵਾਰੀ ਕੀ ਹੁੰਦਾ, ਥੋੜ੍ਹਾ ਮੋਟਾ 19-21 ਫਰਕ ਪੈ ਜਾਂਦਾ, ਤਾਂ ਆਪਾਂ ਬੈਕ ਸਾਈਡ ਜਾਂ ਫਰੰਟ ਵਾਲੀ ਕੋਈ ਚੋਣ ਉਧੇੜ ਕੇ ਆਪਾਂ ਸੈਟਿੰਗ ਕਰ ਲੈਂਦੇ ਹਾਂ। ਲਓ ਜੀ, ਆਪਣੀ ਹੋ ਗਈ ਅਟੈਚ ਬੈਲਟ। ਇਹ ਥੋੜ੍ਹਾ ਜਿਹਾ ਆਪਣਾ ਕੱਪੜਾ ਜਿਹੜਾ ਜੀ ਗਲਤੀ ਨਾਲ ਉੱਪਰਲਾ ਕੱਪੜਾ ਅਟੈਚ ਹੋ ਗਿਆ ਸੀ। ਹੁਣ ਆਪਾਂ ਇਹ ਜਿਹੜੀ ਸੀਨ ਲਗਾਉਣੀ ਹੈ ਜੀ, ਇਹ ਆਪਾਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਇਹ ਆਪਾਂ ਬਿਲਕੁਲ ਦੂਰ ਨਹੀਂ ਲਗਾਉਣੀ ਹੈਗੀ, ਜਿੱਥੇ ਆਪਣਾ ਚੋਣਾ ਨੇ ਉਹਦੇ ਨਾਲ ਨਾਲ ਹੀ ਲਗਾਉਣੀ ਹੈ, ਕਿਉਂਕਿ ਫਿਰ ਬਾਅਦ 'ਚ ਆਪਾਂ ਨੂੰ ਨਾ ਇੰਟਰਲੋਕ ਕਰਨ ਦੇ ਵਿੱਚ ਬਹੁਤ ਪ੍ਰੋਬਲਮ ਆਏਗੀ। ਇਸ ਕਰਕੇ ਪਹਿਲਾਂ ਹੀ ਜਾਂ ਤਾਂ ਇਹਨੂੰ ਇੰਟਰਲੋਕ ਹੀ ਪਹਿਲਾਂ ਕਰ ਲਓ ਜਾਂ ਫਿਰ ਇਹਦੀ ਸੀਨ ਇਸ ਤਰੀਕੇ ਨਾਲ ਲਗਾਓ ਕਿ ਆਪਣਾ ਮਾਰਜਨ ਪਿੱਛੇ ਰਹਿ ਜੇ। ਕਈ ਵਾਰੀ ਹੁਣ ਆਪਣੇ ਕੋਲੋਂ ਬਾਹਰੋਂ ਇੰਟਰਲੋਕ ਕਰਨ ਵਾਸਤੇ ਸਲਵਾਰਾਂ ਆਉਂਦੀਆਂ ਨੇ, ਤਾਂ ਉਹਨਾਂ ਨੇ ਜਿਹੜੀ ਸੀਨ ਹੈ ਜੀ ਉਹ ਪੈਰ ਪੈਰ ਤੋਂ ਵੀ ਉੱਪਰ ਲਗਾਈ ਹੁੰਦੀ ਹੈ। ਹਾਲਾਂਕਿ ਆਪਾਂ ਜਿਹੜਾ ਮਾਰਜਨ ਆ ਉਹ ਸਿਰਫ ਅੱਧਾ ਇੰਚ ਉੱਪਰ ਛੱਡਦੇ ਹਾਂ, ਜਿਹਦੇ ਕਰਕੇ ਕਿ ਆਪਾਂ ਨੂੰ ਫਿਰ ਉਹ ਉਧੇੜਨਾ ਪੈਂਦਾ, ਫਿਰ ਆਪਾਂ ਨੂੰ ਇੰਟਰਲੋਕ ਕਰਨੀ ਪੈਂਦੀ ਹੈ। ਇਹ ਦੇਖੋ ਜੀ, ਆਪਣੀ ਫਰਸ਼ੀ ਸਲਵਾਰ ਬਣ ਕੇ ਰੈਡੀ ਹੈ।
ਹੁਣ ਆਪਾਂ ਕਰਾਂਗੇ ਇੱਥੇ ਪ੍ਰੈਸ। ਸਭ ਤੋਂ ਪਹਿਲਾਂ ਆਪਾਂ ਨਾਲੀ ਦੇ ਉੱਪਰ ਪ੍ਰੈਸ ਮਾਰਨੀ ਹੈ ਜੀ, ਕਿਉਂਕਿ ਜਿਹੜੀ ਨਾਲੀ ਦੀ ਸੀਨ ਵੱਜੀ ਹੁੰਦੀ ਹੈ ਉਹ ਥੋੜ੍ਹੀ ਰੇਬ ਹੁੰਦੀ ਹੈ ਔਰ ਖਿਚਾਵ 'ਚ ਹੁੰਦੀ ਹੈ। ਹੁਣ ਆਪਾਂ ਇੱਕ ਇੱਕ ਆਪਣੇ ਪਿਨਟਕਸ ਦੇ ਉੱਪਰ ਐਨ ਫਿਨਿਸ਼ਿੰਗ ਦੇ ਨਾਲ ਪ੍ਰੈਸ ਕਰਨੀ ਹੈ ਜੀ। ਅਗਰ ਮੇਰੇ ਕਿਸੇ ਭੈਣ ਨੂੰ ਨਾ ਸਮਝ ਆਈ ਹੋਏ ਤਾਂ ਆਪਾਂ ਜਿਹੜੀਆਂ ਨੇ ਕਲਾਸਿਸ ਲਗਾਵਾਂਗੇ ਜੀ, ਉਹਦੇ ਵਿੱਚ ਆਪਾਂ ਸਪੈਸ਼ਲੀ ਇੱਕ ਇੱਕ ਕੁਐਸਚਨ ਦਾ ਆਨਸਰ ਦਿਆ ਕਰਾਂਗੇ। ਤਾਂ ਪਲੀਜ਼ ਜਿਹੜਾ ਮੇਰਾ ਚੈਨਲ ਆ ਉਹਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਅੱਗੇ ਤੁਹਾਡੀ ਮਰਜ਼ੀ ਹੈ ਜੀ। ਮੈਂ ਕਹਿੰਦੀ ਹਾਂ ਜੀ, ਹੁਣ ਦੇ ਟਾਈਮ 'ਚ ਅਗਰ ਆਪਾਂ ਨੂੰ ਘਰ ਬੈਠਿਆਂ ਨੂੰ ਕੋਈ ਕੰਮ ਸਿੱਖਣ ਨੂੰ ਮਿਲ ਰਿਹਾ ਤਾਂ ਮੈਂ ਕਹਿੰਦੀ ਹਾਂ ਬਹੁਤ ਵਧੀਆ ਚੀਜ਼ ਆ, ਕਿਉਂਕਿ ਜਿਸ ਟਾਈਮ ਅਸੀਂ ਕੰਮ ਸਿੱਖਿਆ ਸੀ ਜੀ, ਕੀਤਾ ਸੀ, ਅਸੀਂ ਪੇ ਵੀ ਕਰਦੇ ਰਹੇ ਹਾਂ ਔਰ ਜਾਂਦੇ ਆਉਂਦੇ ਤੁਹਾਨੂੰ ਪਤਾ ਹੀ ਹੈ ਕਿੰਨੀ ਮੁਸ਼ਕਲ ਹੁੰਦੀ ਹੈ ਕੁੜੀਆਂ ਨੂੰ। ਇਸ ਕਰਕੇ ਪਲੀਜ਼ ਤੁਸੀਂ ਵੀਡੀਓ ਨੂੰ ਚੰਗੀ ਤਰ੍ਹਾਂ ਪੂਰਾ ਦੇਖਿਆ ਕਰੋ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਲੱਗ ਰਹੀ ਹੈ, ਕੋਈ ਸਮਝ ਨਹੀਂ ਆ ਰਹੀ, ਤਾਂ ਤੁਸੀਂ ਪਲੀਜ਼ ਕਮੈਂਟ ਦੇ ਵਿੱਚ ਵੀ ਪੁੱਛ ਸਕਦੇ ਹੋ ਔਰ ਦੱਸ ਵੀ ਸਕਦੇ ਹੋ ਕਿ ਕੀ ਚੀਜ਼ 'ਚ ਆਪਾਂ ਨੂੰ, ਕਿਉਂਕਿ ਆਪਾਂ ਹਰ ਕੋਈ ਬੰਦਾ ਹਰ ਕੰਮ ਦੇ ਵਿੱਚ ਪਰਫੈਕਟ ਨਹੀਂ ਹੁੰਦਾ ਜੀ, ਨਾ ਹੀ ਆਪਾਂ ਆਪਣੇ ਆਪ ਨੂੰ ਸਮਝੀਏ। ਉਹ ਪਰਮਾਤਮਾ ਨੇ ਜਿੰਨਾ ਕੁ ਗੁਣ ਦਿੱਤਾ ਜੀ, ਆਪਾਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ। ਇਹ ਦੇਖੋ ਆਪਣੀ ਫਾਈਨਲ ਲੁੱਕ, ਬਹੁਤ ਸੋਹਣੀ ਚੀਜ਼ ਰੈਡੀ ਹੋਈ ਹੈ ਜੀ। ਆਪਾਂ ਤੁਹਾਨੂੰ ਇਹ ਸਲਵਾਰ ਦੀ ਸ਼ਰਟ ਦੇ ਨਾਲ ਵੀ ਵੀਡੀਓ ਜਾਂ ਫੋਟੋ ਤੁਹਾਨੂੰ ਸ਼ੇਅਰ ਕਰਾਂਗੇ ਜੀ। Thank you.